ਨਹੀਂ ਦੱਸ ਵੀ ਦਿਆ ਕਰ ਸਾਨੂੰ ਵੀ ਐਂ ਲੋਟ ਕਰ।
स्टीम देके फिर उसको सुखाएंगे, सुखा के फिर उसको चावल निकलवाएंगे। वो चावल जो है ना, फिर वो कम करेंगे, सुबह करेंगे। वो ये मुरमुरे जो होते हैं ना, चाय के।
ਮੋ ਰੱਛਾ ਨਿਜ ਕਰ ਦੈ ਕਰਿਐ, ਸਭ ਬੈਰਨ ਕੋ ਆਜ ਸੰਘਰਿਐ।
ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੇ ਪਿਆਸਾ।
ਤੁਮਹਿ ਛਾੜ ਕੋਈ ਅਵਰ ਨ ਧਿਆਊਂ, ਜੋ ਬਰ ਚਾਹੂੰ ਸੋ ਤੁਮ ਤੇ ਪਾਊਂ।
ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸਤਰ ਹਮਾਰੇ ਮਾਰੀਐ।
ਆਪ ਹਾਥ ਦੈ ਮੁਝੈ ਉਬਰਿਐ, ਮਰਨ ਕਾਲ ਕਾ ਤਰਾਸ ਨਿਵਰਿਐ।
ਹੂਜੋ ਸਦਾ ਹਮਾਰੇ ਪੱਛਾ, ਸ਼੍ਰੀ ਅਸਿਧੁਜ ਜੂ ਕਰਿਓ ਰੱਛਾ।
ਰਾਖ ਲੇਹੁ ਮੋਹਿ ਰਾਖਨਹਾਰੇ, ਸਾਹਿਬ ਸੰਤ ਸਹਾਇ ਪਿਆਰੇ।
ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ।
ਕਾਲ ਪਾਏ ਬ੍ਰਹਮਾ ਬਵਤਰਾ, ਕਾਲ ਪਾਏ ਸਿਵ ਜੂ ਅਵਤਰਾ।
ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ।
ਜਵਨ ਕਾਲ ਜੋਗੀ ਸਿਵ ਕੀਓ, ਬੇਦ ਰਾਜ ਬ੍ਰਹਮਾ ਜੂ ਥੀਓ।
ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ।
ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਰਾਤ ਬੱਦਲਵਾਈ ਸੀ, ਹੁਣ ਮੌਸਮ ਸਾਫ਼। ਚਲੋ ਜੀ, ਚੱਲੀਏ ਆਪਾਂ ਆਪਣੀ ਰੂਟੀਨ ਵਾਲੇ ਕੰਮਕਾਰ ਦੇ ਵਿੱਚ।
ਹਾਂ ਜੀ ਮਿੱਤਰੋ, ਚੱਲੀਏ ਬਾਹਰਲੇ ਵਿਹੜੇ ਨੂੰ।
ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ
ਵਾਹਿਗੁਰੂ।
ਪ੍ਰਵਾਨ ਹੋਆ, ਜਿਨ ਸਤਿਗੁਰ ਸਿਉ ਚਿਤ ਲਾਇਆ। ਏ ਨੇਤਰ ਹੋਈ ਹਰ
ਮੌਸਮ ਸਾਫ ਆ ਬਿਲਕੁਲ। ਐਤਕੀ ਤਾਂ ਠੰਡ ਗਈ ਛੇਤੀ ਉਹ, ਸਵੇਰ ਸ਼ਾਮ ਦੀ ਰਹਿ ਗਈ ਮਾੜੀ ਮੋਟੀ ਠੰਡ, ਦਿਨੇ ਤਾਂ ਠੰਡ ਹੁੰਦੀ ਨਹੀਂ ਹੁਣ। ਖੋਲੀਏ ਮੋਗੇ। ਆਜੋ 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 ਆਜੋ, ਆਓ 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 ਆਓ। ਇਹ ਬੈਲੀ ਬਣ ਗਏ, ਪੈਂਦਾ ਸਾਰਿਆਂ ਨੂੰ ਇਹ। ਦੇਖ ਡਰਾਉਂਗਾ, ਡਰਾ ਡਰਾ ਕੱਢੂ ਅੰਦਰੋਂ ਹੁਣ ਉਹਨਾਂ ਨੂੰ।
ਸਾਲੀ ਦਾ ਭੈਣ ਚੋਦ ਦਾ ਤੂੰ ਕਰਦਾ।
ਉਹ ਉਹੀ ਚੌਧਰ ਜੀ ਕਰਦਾ ਫਿਰੀ ਜਾਂਦਾ ਹਨਾ।
ਸਾਲਾ ਨੱਤ ਨਹੀਂ ਕਿਤੇ ਬਾਤ ਭੈਣ ਚੋਦ।
ਨਹੀਂ, ਉਹਨੂੰ ਚੌਧਰ ਕਾਹਦੀ ਆ? ਲਓ ਵੀ ਸਵੇਰ ਦਾ ਟਾਈਮ ਆ, ਪਹੁੰਚਿਆ ਮੋਟਰ ਤੇ। ਲਾਈਟ ਵੀ ਹੈਗੀ ਆ। ਕੱਲ ਵੱਜਿਆ ਨਹੀਂ ਗੇੜਾ ਮੋਟਰ ਤੇ। ਕਰਮਾ ਵੀਰ ਸ਼ਾਮ ਨੂੰ ਭਰੀ ਵੱਢ ਕੇ ਰੱਖ ਗਿਆ। ਮੈਂ ਹੋ ਗਿਆ ਲੇਟ ਕੱਲ ਆਉਣ ਨੂੰ ਖੰਨਿਓ, ਉਹਦੇ ਕਰਕੇ ਹੁਣ ਆਇਆ। ਨਾਲੇ ਹਰਾ ਭਰ ਦਿੰਨੇ ਆ, ਨਾਲੇ ਉਹ ਜਿਹੜੀ ਭਰੀ ਪਈ ਆ ਲੈ ਜਾਂਗੇ, ਫਿਰ ਸ਼ਾਮ ਨੂੰ ਵੱਢਣ ਦੀ ਲੋੜ ਨਹੀਂ ਹਰਾ ਅੱਜ। ਬੰਦਾ ਆ ਜਾਵੇ ਭਰੀ ਚਕਾਉਣੇ ਵਾਲਾ। ਚੱਕੀਏ ਭਰਾ। ਤਾਂ ਸਾਡੇ ਦੂਏ ਬੰਦੇ ਵੀ ਵੱਢਦੇ ਨੇ ਹਰਾ। ਇਸ ਟਾਈਮ ਤੇਲ ਵਾਲੀ ਹੁੰਦੀ ਆ, ਹੋਰ ਕੁਛ ਨਹੀਂ ਹਰੇ ਨੂੰ। ਹਰਾ ਤਾਂ ਸ਼ਾਮ ਨੂੰ ਵੱਢਿਆ ਵਧੀਆ ਰਹਿੰਦਾ। ਆਪਣਾ ਕੱਲ ਸ਼ਾਮ ਦਾ ਹੀ ਵੱਢਿਆ ਪਿਆ, ਕੱਲ ਸ਼ਾਮ ਨੂੰ ਮੇਰੇ ਤੋਂ ਆ ਨਹੀਂ ਹੋਇਆ, ਹੁਣ ਲੈ ਜਾਂਗੇ।
ਲਓ ਜੀ, ਬੜੀ ਮੋਟਰ ਤੇ ਆਏ ਸੀ, ਦੇਖੋ ਲਾਈਟ ਹੁਣ ਹੁਣ ਆਪਾਂ ਨੂੰ ਲੋੜ ਨਹੀਂ, ਹੁਣ ਲਾਈਟ ਪੱਕੀ ਉਹ ਚੱਲਦੀ ਦੀ ਚੱਲਦੀ। ਪਿਆਜ਼ ਦੀ ਗਡਾਈ ਚੱਲਦੀ ਆ। ਕਰਮਾ ਵੀ ਲੱਗਿਆ ਪਿਆਜ਼ ਗੁੱਡਣ, ਇੱਕ ਕਿਆਰੀ ਗੁੱਡਤੀ, ਦੂਜੀ ਕਿਆਰੀ ਦੀ ਗਡਾਈ ਚੱਲਦੀ ਆ। ਆ ਵੀ ਜਾਮਣ ਨੂੰ ਕੋਰਾ ਮਾਰ ਗਿਆ, ਪਰ ਉਹ ਟੂਸਾ ਤਾਂ ਲੱਗ ਗਿਆ ਫੁੱਟਣ। ਪਿਆਜ਼ ਤਾਂ ਸਾਡਾ ਪਹਿਲਾਂ ਚੂਹਿਆਂ ਦੀਆਂ ਖੱਡਾਂ ਨੇ ਲੈ ਲਿਆ। ਲਸਣ ਵੀ ਵਿੱਚੋਂ ਵਿੱਚੋਂ ਮਾੜਾ, ਵਿੱਚੋਂ ਵਿੱਚੋਂ ਤਕੜਾ। ਆਹ ਅੰਬ ਵੀ ਹੁਣ ਗਾਹਾਂ ਪੱਟ ਕੇ ਲਾਵਾਂਗੇ ਕੱਲਾ ਕੱਲਾ ਕਰਕੇ। ਇਹ ਤਿੰਨ ਚਾਰ ਨੇ ਇਕੱਠੇ ਖੜੇ, ਉਹ ਬਹੁਤ ਸੋਹਣਾ ਹੋ ਗਿਆ ਇੱਕ। ਇੱਕ ਆੜੂ ਔਰ ਅਮਰੂਦ ਖੜੇ ਨੇ ਯਾਰ ਸਾਡੇ ਡਿੱਕੇ 'ਚ, ਇਹ ਵੀ ਪੱਟ ਕੇ ਲਾਈਏ ਕਿਸੇ ਪਾਸੇ। ਹੁਣ ਉਹ ਖੁਰਪੀ ਐਨ ਵਧੀਆ ਚੱਲਦੀ ਆ ਨਾ।
ਯਾਰ ਇਹ ਮਾਰ ਮਾਰਤਾ ਜਾਈ ਇਹ ਜਰਦੀ ਆ
ਹੂੰ ਨਾ ਉਹ ਥੱਲੇ ਵੀ ਮਿੱਟੀ ਵੀ ਠੀਕ ਆ।
ਤਣਾ
ਹੂੰ
ਇੱਥੇ ਬਰੇ ਮਾਰ ਗਿਆ ਪਿਆ ਚੱਕ ਕੇ ਸਾਲੀ ਦੇ ਘਰ ਦਾ ਕੀ ਕੀ ਉਦਣ ਇੱਥੇ
ਉਹ ਰੰਗ ਵਾਲਿਆਂ ਦਾ ਰੇਗਮਾਲ ਜਿਹਾ ਪਿਆ ਸੀ।
ਮੈਂ ਉਰੇ ਹੀ ਬੈਠਾ ਸੀ, ਤੂੰ ਗਿਆ
ਅੱਛਾ, ਲਓ ਜੀ, ਸ਼ਾਮ ਦਾ ਟਾਈਮ ਮੋਟਰ ਤੇ ਸੀ। ਕਰਮੇ ਵੀਰ ਨੇ ਗੁੱਡ ਤੇ ਪਿਆਜ਼ ਅੱਜ ਸਾਰੇ, ਮੈਂ ਸਾਰਿਆਂ 'ਚ ਘੁਮਾਤੀ। ਹੁਣ ਆਹ ਹਥਿਆਰ ਲਸਣ 'ਚ ਵੀ ਗੁੱਡਤਾ। ਹੁਣ ਇਹਦੇ ਵਿੱਚ ਤਾਂ ਬੈਠੇ ਨਹੀਂ ਜਾਣਾ, ਖੜ ਕੇ ਹੀ ਗੁੱਡ ਹੋਣੇ ਸੀ। ਮੈਂ ਲਸਣ ਗੁੱਡਤਾ ਅੱਜ, ਕਰਮਾ ਵੀਰ ਪਿਆਜ਼ ਗੁੱਡ ਗਿਆ। ਪਿਆਜ਼ਾਂ 'ਚ ਵੀ ਹੁਣ ਕਲੋਰੋ ਕਲੂਰੋ ਪਾਉਣੇ ਆ, ਕੀੜੀ ਜਿਹੀ ਲੱਗੀ ਹੋਈ ਆ ਇੱਕ, ਜਦੋਂ ਪਾਣੀ ਲਾਇਆ ਪਾਵਾਂਗੇ। ਆਪਾਂ ਲਸਣ ਦੀ ਕਰਤੀ ਐਨ ਪੋਲਾ ਕਰਤਾ ਗੁੱਡ ਕੇ, ਬਸ ਹੁਣ ਲਸਣ ਪਾ ਰਾ। ਪਿਆਜ਼ ਨੂੰ ਤਾਂ ਹਜੇ ਦੋ ਤਿੰਨ ਗੜਾਈਆਂ ਆਉਣਗੀਆਂ, ਲਸਣ ਦਾ ਕੰਮ ਨਿਬੜਿਆ।
ਤਾਂ ਗਰਮੀ ਹੋ ਗਈ, ਉਹੀ ਦੁਪਹਿਰਾ ਜਿਹਾ ਹੋਣ ਲੱਗ ਗਿਆ। ਪੰਜ ਵੱਜ ਗਏ ਸੀ, ਆਹ ਖੜਾ ਸੂਰਜ ਕਿੱਡਾ। ਹਵਾ ਚੱਲਦੀ ਸੀ, ਹੁਣ ਪੂਰੀ ਵੱਟ ਪਿਆ ਵਾਂਗੂ ਐਨ ਗਰਮੀ ਆ ਪੂਰੀ ਫੁੱਲ, ਪਸੀਨਾ ਆਉਂਦਾ ਐਨ ਕੰਮ ਕਰਦਿਆਂ ਨੂੰ। ਆਹ ਰਹਿ ਗਈ ਕਿਆਰੀ ਪਿਆਜ਼ਾਂ ਦੀ ਗੁੱਡਣ ਤੋਂ, ਇਹ ਗਿੱਲੀ ਸੀ, ਇਹ ਵੀਰ ਕਹਿੰਦਾ ਸਵੇਰੇ ਗੁੱਡੂ। ਬਹਿ ਕੇ ਵਾਲਾ ਕੰਮ ਉਹ ਕਰਦਾ ਹੁੰਦਾ, ਖੜ ਕੇ ਵਾਲਾ ਮੈਂ ਕਰਦਾ ਹੁੰਦਾ। ਜਿਹੜਾ ਖੜ ਕੇ ਗੁੱਡਣਾ ਕੱਢਣਾ ਕੁਛ ਕੰਮ ਕਰਨਾ, ਖਾਲ ਸਾਫ਼ ਕਰਨਾ, ਬਹਿ ਕੇ ਨਹੀਂ ਆਪਾਂ ਹੁੰਦਾ। ਬਹਿ ਕੇ ਖੁਰਪੀ ਉਹ ਚਲਾਉਂਦਾ। ਸਾਡੇ ਆੜੂ ਨੂੰ ਫੁੱਲ ਆਉਣ ਲੱਗ ਗਏ ਯਾਰ, ਮੈਨੂੰ ਲੱਗਦਾ ਕੱਦ ਕੁੱਦ ਨਹੀਂ ਕਰਦਾ ਇੰਨਾ ਕਿ ਰਹੂ, ਫਿਰ ਤਾਂ ਵਧੀਆ। ਜੇ ਬਾਹਲਾ ਕੱਦ ਨਾ ਕਰੇ, ਛੋਟਾ ਹੀ ਰਹੇ, ਫਿਰ ਤਾਂ ਨਹੀਂ ਪੱਟਾਂਗੇ ਉਰੋਂ, ਨਹੀਂ ਡਿੱਕੇ ਚਾਹੇ ਯਾਰ ਪੱਟਣਾ ਪੈਣਾ। ਫੁੱਲ ਆ ਗਿਆ ਅੱਡੇ ਕੁ ਨੂੰ, ਬਾਕੀ ਦੇਖਦੇ ਹਾਂ ਕੀ ਬਣਦਾ ਇਹਦਾ। ਤੁਹਾਨੂੰ ਧੌੜ ਚ ਵੀ ਝਾੜੂ ਝੂੜੂ ਮਾਰੀਏ, ਕਰੀਏ ਸਾਫ਼। ਚਲੋ ਠੀਕ ਆ ਜੀ। ਲਓ ਜੀ, ਸ਼ਾਮ ਦਾ ਟਾਈਮ ਆ, ਸਾਡਾ ਬੰਦਾ ਚੱਲਿਆ ਦੁੱਧ ਪਾਉਣ। ਸੈਕਟਰੀ ਸਾਹਿਬ ਹਜੇ ਆਏ ਨਹੀਂ, ਜਿਹਦੇ ਨਾਲ ਜਾਣਾ ਹੁੰਦਾ। ਸੈਕਟਰੀ ਸਾਹਿਬ ਨੂੰ ਉਡੀਕ ਰਹੇ ਨੇ ਸਾਡੇ ਵੇਰਕਾ ਦੇ ਸੈਕਟਰੀ ਸਾਹਿਬ ਗਗਨਦੀਪ ਸਿੰਘ ਜੀ, ਉਹ ਹਜੇ ਪਹੁੰਚੇ ਨਹੀਂ। ਇਹ ਪਹਿਲਾਂ ਰੈਡੀ ਹੋਇਆ ਬੈਠਾ, ਉਹ ਪਤਾ ਨਹੀਂ ਘਰੇ ਕੀ ਕਰੀ ਜਾਂਦਾ ਹੁੰਦਾ, ਨਿਕਲਦਾ ਹੀ ਨਹੀਂ।
ਅੱਜ ਅਸੀਂ ਵੰਡਣੀ ਆ ਪੇਮੈਂਟ ਡੈਰੀ।
ਅੱਜ ਪੇਮੈਂਟ ਵੰਡਣੀ ਆ ਵੀ ਟਾਈਮ ਨਾਲ ਚਲੇ ਜਾਵਾਂ, ਨਿਕਲਦਾ ਹੀ ਨਹੀਂ ਘਰੋਂ ਉਹ, ਪਤਾ ਨਹੀਂ ਕੀ ਕਰੀ ਜਾਂਦਾ ਘਰੇ। ਵੇਰਕਾ ਡੈਰੀ ਵਿੱਚ ਸੈਕਟਰੀ ਆ ਜੀ ਸਾਡਾ ਗਗਨਦੀਪ ਸਿੰਘ, ਉਹਦਾ ਨਾਲ ਹੈਲਪਰ ਆ ਸਾਡਾ ਤਪਨਦੀਪ ਸਿੰਘ। ਉਹਨੂੰ ਉਡੀਕ ਰਿਹਾ ਬੈਠਾ, ਮੈਂ ਵੀ ਆ ਕੇ ਬਹਿ ਗਿਆ ਇਹਦੇ ਕੋਲ, ਉਹ ਹਜੇ ਘਰੋਂ ਹੀ ਨਹੀਂ ਆਇਆ।
ਪੰਜ ਦਸ ਮਿੰਟ ਹੋਰ।
ਜਦੋਂ ਆਊਗਾ ਦਿਖਾਉਂਦੇ ਆ ਤੁਹਾਨੂੰ, ਜਦ ਆਊਗਾ ਵੀ ਕਿਵੇਂ ਤਿਆਰੀ ਕਰਕੇ ਆਉਂਦਾ ਉਹ। ਦੇਖੋ ਜੀ, ਚੱਲੇ ਨੇ ਸਾਡੇ ਸੈਕਟਰੀ ਸਾਹਿਬ ਡੈਰੀ ਨੂੰ।
ਸਾਢੇ ਛੇ ਵਜੇ
ਹਾਂ, ਸਾਢੇ ਛੇ ਵਜੇ ਕੋਈ ਟਾਈਮ ਆ ਇਹ ਤੁਹਾਡਾ ਇਹ?